ਪੂਰੀ ਸਫਾਈ ਹੈਗੀ ਹੈ ਤੇ ਜੋੜ ਦਾ ਵੀ ਕੋਈ ਬਾੜਾ ਪਤਾ ਨਹੀਂ ਲੱਗਦਾ। ਮਤਲਬ ਇਹ ਨਾ ਮਿਕਸ ਚੀਜ਼ ਕੀਤੀ ਵੀ ਇੱਕ ਤਾਂ ਇੱਥੇ ਜਿਵੇਂ ਆ ਐਂਗਲ ਜੇ ਬਣਾ ਕੇ ਡਾਊਨ ਸੀਲਿੰਗ ਦਾ ਕਰਤਾ ਵੀ ਇੱਥੇ ਝੂਮਰ ਲੱਗ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਜੇ ਘਰ ਬਣਵਾਉਣ ਲੱਗੇ ਤਾਂ ਵੀਡੀਓ ਤੁਹਾਡੇ ਵਾਸਤੇ ਹੈਗੀ ਹੈ ਨਾ, ਤੁਹਾਡੇ ਵਾਸਤੇ ਬਹੁਤ ਵਧੀਆ ਘਰ ਲੈ ਕੇ ਆਏ ਆ। ਲਗਭਗ ਤਿੰਨ ਹਜ਼ਾਰ ਸਕੁਅਰ ਫੀਟ ਏਰੀਆ 'ਚ ਬਣਿਆ ਹੋਇਆ ਨਾ, ਤੇ ਘਰ ਨੂੰ ਟੋਟਲ ਬਣਾਉਣ ਦਾ ਖਰਚਾ ਲਗਭਗ ਪੰਤਾਲੀ ਲੱਖ ਰੁਪਏ ਆਇਆ। ਮੇਨ ਇਸ ਘਰ ਦੇ ਵਿੱਚ ਤੁਹਾਨੂੰ ਆਪਾਂ ਵਿਖਾਵਾਂਗੇ ਵੀ ਘਰ ਦਾ ਕੀ ਡਿਜ਼ਾਈਨ ਹੈ ਤੇ ਮੇਨਲੀ ਘਰ ਦੇ ਜਿਹੜਾ ਫਲੋਰਿੰਗ ਵਾਲਾ ਕੰਮ ਹੋਇਆ, ਫਰਸ਼ ਦਾ, ਟਾਈਲਾਂ ਦਾ ਜਿਹੜਾ ਕੰਮ ਹੋਇਆ, ਬਹੁਤ ਸੋਹਣਾ ਹੋਇਆ। ਤੇ ਆਪਾਂ ਬਾਈ ਨਾਲ ਪੂਰੀ ਗੱਲਬਾਤ ਕਰਾਂਗੇ ਤੇ ਬਾਈ ਤੋਂ ਪੁੱਛਾਂਗੇ ਵੀ ਕੀ ਕੀ ਸਿਸਟਮ ਸੀਗਾ ਹਨਾ, ਕਿਹੜਾ ਸਮਾਨ ਕਿੱਥੋਂ ਲੈ ਕੇ ਆਇਆ, ਕੀ ਬਾਈ ਨੂੰ ਤਰੀ ਸੀਗਾ ਵੀ ਆਪਾਂ ਕਿਹੜੀ ਚੀਜ਼ ਕਿਹੜੀ ਚੀਜ਼ ਕਿਸ ਤਰੀਕੇ ਨਾਲ ਬਣਾਉਣੀ ਹੈ। ਪੂਰੀ ਗੱਲ ਕਰਾਂਗੇ, ਵੀਡੀਓ ਦੇ ਵਿੱਚ ਜੁੜੇ ਰਹੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਹਾਂ ਜੀ?
ਨਾਮ ਵੀਰੇ ਆਪਣਾ ਸੰਦੀਪ ਆ, ਪਿੰਡ ਆਪਾਂ ਕੋਟ ਸ਼ਮੀਰ ਖੜੇ ਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਆਪਣੀ ਆਈਡੀ ਹੈਗੀ ਹੈ ਵੀਰੇ ਪੀ ਵੀ ਤਿੰਨ, ਫਿਰ ਇੰਸਟਾ ਦੀ ਤੇ ਫੇਸਬੁੱਕ ਦੀ ਹੈ ਸੰਦੀਪ ਰਾਮਾ।
ਠੀਕ ਹੈ ਬਾਈ।
ਤੇ
ਤੇ ਮਾੜਾ ਇਸ ਕੰਮ ਬਾਰੇ ਦੱਸੋ ਬਈ, ਆਹ ਕੰਮ ਤੁਹਾਨੂੰ ਕਿਵੇਂ ਸ਼ੁਰੂ ਕੀਤਾ ਜੀ, ਕੀ ਖਿਆਲ?
ਇਹ ਕੰਮ ਵੀਰੇ ਵੀ ਆਪਣਾ ਜਿਹੜਾ ਮਾਲਕ ਉਹ ਹੈਗਾ ਨਿਊਜ਼ੀਲੈਂਡ, ਗੁਰਪ੍ਰੀਤ ਭਰਾ ਆਪਣਾ ਬਹੁਤ ਵਧੀਆ ਬੰਦਾ ਉਹ।
ਠੀਕ ਹੈ ਬਾਈ। ਠੀਕ ਹੈ ਜੀ।
ਉਹਨੇ ਆਪਾਂ ਨੂੰ ਸਾਰੀ ਜ਼ਿੰਮੇਵਾਰੀ ਦੇ ਦਿੱਤੀ ਵੀ ਹੈਂਡ ਫ੍ਰੀ ਕਰਤਾ ਵੀ ਲੈ ਭਾਈ ਤੇਰੇ ਹੱਥ 'ਚ ਆ, ਵੀ ਜੇ ਮਰਜ਼ੀ ਕਰਦੇ ਕੰਮ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਫਿਰ ਇੱਥੇ ਪਹਿਲਾਂ ਸਾਰੀ ਕਹਿ ਰਹੇ ਸੀ ਬਸ ਇਹਨੂੰ ਐ ਸਿੰਪਲ ਹੀ ਛੱਡ ਦਈਏ।
ਠੀਕ ਹੈ। ਆਹ ਮੇਨ ਇੱਥੇ ਟਾਈਲਾਂ ਡਿਜ਼ਾਈਨ ਨਹੀਂ ਸੀਗਾ ਇਹਦੇ ਵਿੱਚ।
ਮੇਨ ਹਾਂ ਇਹ ਹੈ ਹੀ ਨਹੀਂ ਸੀ ਬਾਈ।
ਠੀਕ ਹੈ।
ਇਹ ਫਿਰ ਜਦੋਂ ਆਹ ਗੇਟ ਬਣਾਇਆ ਬਾਈ ਨੇ ਹਨਾ, ਇਹ ਗੇਟ ਬਣਿਆ ਤੇ ਮੈਂ ਸੋਚਿਆ ਬਾਈ ਨੂੰ ਆਖਿਆ ਯਾਰ ਵੀ ਆਪਾਂ ਇਹਦੇ ਨਾਲ ਦੀ ਰਲਦੀ ਮਿਲਦੀ ਚੀਜ਼ ਕਰ ਦਈਏ।
ਠੀਕ ਹੈ। ਠੀਕ ਹੈ।
ਤੇ ਅਸੀਂ ਫਿਰ ਉਹਨੂੰ ਕਿਹਾ ਵੀ ਉਹਨੂੰ ਦਿੱਤੀ ਸਾਰੀ ਹਿੰਟ ਵੀ ਮੰਨ ਲਾ ਸਮਝਾਈ, ਆਲ ਓਵਰ ਬਣਾ ਕੇ ਨਕਸ਼ਾ ਉਹਨੂੰ ਭੇਜਿਆ ਮੈਂ ਵੀ ਬਾਈ ਇੱਥੋਂ ਐ ਕਰਕੇ ਆਪਾਂ ਆਹ ਸਿਸਟਮ ਕਰਦਾ ਏ।
ਠੀਕ ਹੈ ਜੀ।
ਤੇ ਉਹ ਕਹਿੰਦੇ ਚਲੋ ਵੀ ਤੁਹਾਡੇ ਤੇ ਸਿੱਟੀ ਆ, ਸਾਨੂੰ ਚੀਜ਼ ਪਸੰਦ ਆਉਣੀ ਚਾਹੀਦੀ ਆ।
ਵਧੀਆ ਨਹੀਂ ਚਾਹੀਦੀ ਔਰ ਵਧੀਆ ਵੀ ਲੱਗੀ ਜਾਂਦੀ। ਮੈਂ ਇੱਕ ਗੱਲ ਵੇਖੀ ਨਾ, ਜਿਵੇਂ ਬਹੁਤ ਦਰਵਾਜ਼ੇ ਦਾ ਡਿਜ਼ਾਈਨ ਹੋ ਗਿਆ ਤੇ ਇਧਰੋਂ ਨਾ ਕਲਰ ਕੰਬੀਨੇਸ਼ਨ ਬਹੁਤ ਵਧੀਆ ਮੈਚ ਕਰਤਾ ਗਾ ਨਾ।
ਹਾਂ ਹੂੰ ਆਹ ਸੇਮ। ਹਾਂ
ਤੇ ਦੂਜਾ ਇੱਕ ਮੈਂ ਆਹ ਰੈਂਪ ਵੇਖੀ ਹੈ ਨਾ ਬਈ, ਰੈਂਪ ਆ ਜਿਵੇਂ ਤੁਸੀਂ ਆਹ ਪੱਟੀ ਬਣਾਈ ਹੈ ਤੇ ਹਨਾ ਬਹੁਤ ਨਵੇਂ ਡਿਜ਼ਾਈਨ ਦਾ ਰੈਂਪ ਬਣਾਇਆ।
ਹਾਂਜੀ।
ਆਹ ਕਿੱਥੋਂ ਵੀ ਖਿਆਲ ਆਇਆ ਵੀ ਆਪਾਂ ਇਸ ਤਰੀਕੇ ਦਾ ਬਣਾਉਣਾ ਰੈਂਪ ਆ?
ਨਹੀਂ ਇਹ ਵੀਰੇ ਮੈਂ ਮੰਨ ਲਓ ਪਹਿਲੇ ਦਿਨ ਤੋਂ ਹੀ ਮੰਨ ਲਾ ਜਿਹੜੇ ਜਿਹੜੇ ਕੰਮ ਕਰਦੇ ਆਪਾਂ ਅਲੱਗ ਤੋਂ ਕਰਦੇ ਹਰ ਇੱਕ।
ਠੀਕ ਹੈ ਜੀ।
ਪਹਿਲਾਂ ਆਪਾਂ ਲਾਉਂਦੇ ਸੀ ਗਲੋਸੀ ਰੈਂਪ ਤੇ, ਆਪਾਂ ਗਲੋਸੀ ਪੱਥਰ ਲਾ ਦਈਏ, ਆਪਾਂ ਗ੍ਰੇਨਾਈਟ ਲਾ ਦਈਏ ਗਲੋਸ 'ਚ, ਇਹ ਤੇ ਸਲੀਪਿੰਗ ਹੋ ਜਾਂਦੀ ਹੈ ਜ਼ਿਆਦਾ।
ਠੀਕ ਹੈ। ਠੀਕ ਹੈ ਜੀ।
ਤੇ ਆਪਾਂ ਫਿਰ ਇੱਥੋਂ ਲਪੈਟੋ ਵਰਤਿਆ ਜੀ ਇਸ 'ਚ।
ਠੀਕ ਹੈ।
ਮੰਨ ਲਓ ਵੀ ਰੈਂਪ ਵੀ ਸੋਹਣਾ ਬਣਾਇਆ, ਬਾਈ ਕਹਿੰਦਾ ਸਾਨੂੰ ਚੀਜ਼ ਤੇਰੇ ਤੇ ਸਿੱਟੀ ਆ, ਜੇ ਮਰਜ਼ੀ ਕਰ ਦੇ।
ਤੇ ਗ੍ਰੇਨਾਈਟ ਤੁਸੀਂ ਆਪਦੇ ਹਿਸਾਬ ਨਾਲ ਕੀਤਾ ਸੀ ਆਹ ਵਾਲਾ, ਆਪਦੀ ਚੋਇਸ ਨਾਲ?
ਸਰ A to Z ਕੰਮ ਵੀਰੇ ਮੇਰੀ ਚੁਆਇਸ ਆ ਇੱਥੇ, ਕਿਉਂਕਿ ਬਾਈ ਬਾਹਰ ਆ, ਬਾਈ ਦੀ ਮਾਤਾ ਕੇ ਤੇ ਬਸ ਉਹਨਾਂ ਦੀ ਨਾਨੀ ਜੀ ਇੱਥੇ, ਇੱਕ ਸਿਸਟਰ ਉਹਨਾਂ ਦੀ, A to Z ਸਾਰਾ ਆਪਣੇ ਹੱਥਾਂ ਕੰਮ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਆ।
ਤੇ ਪਿੱਲਰ ਵੀ ਹੈ ਨਾ, ਮੈਂ ਵੇਖੀ ਨਾ, ਮੈਂ ਮੋਸਟਲੀ ਘਰਾਂ 'ਚ ਕੀ ਹੁੰਦਾ ਵੀ ਪਿੱਲਰ ਸਿੰਪਲ ਟਾਈਲ ਲਾ ਕੇ ਜਾਂ ਪੱਟੀਆਂ ਜੀ ਬਣਾ ਕੇ ਨਾ ਉਹ ਚੀਜ਼ ਹੁੰਦੀ ਹੈ।
ਹਾਂਜੀ
ਜਿਹੜਾ ਤੁਸੀਂ ਆਹ ਕਰਵਿੰਗ ਕੀਤੀ ਹੈ ਤੇ ਆਹ ਵਿੱਚ ਬਾਉਂਡਰੀ ਆ ਪੱਟੀ ਬਣਾ ਰੱਖੀ ਹੈ, ਆਹ ਕਿਹੜਾ ਡਿਜ਼ਾਈਨ ਹੁੰਦਾ ਵੀ ਪਿੱਲਰ ਵਾਲਾ?
ਹਾਂਜੀ ਹਾਂਜੀ। ਇਹ ਬਈ ਪਲੱਸ ਮਾਈਨਸ ਹੁੰਦੀ ਹੈ।
ਠੀਕ ਹੈ।
ਇਹ ਮੰਨ ਲਓ ਵੀ ਕਈ ਮੰਨ ਲਓ ਮਿਸਤਰੀ ਕਹਿ ਦਿੰਦੇ ਨੇ ਵੀ ਬਾਈ ਇਹ ਐ ਲੱਗਣੀ ਨਹੀਂ, ਜਾਂ ਆਹ ਕੋਰ ਹੁੰਦੀ ਜਿਹੜੀ ਐ ਨਹੀਂ ਬਣਨੀ, ਜਾਂ ਉਹਦੇ ਵਿੱਚ ਜ਼ਿਆਦਾਤਰ ਤੁਸੀਂ ਪਿੱਲਰ ਦੇਖੇ ਹੋਣਗੇ ਜਿਹੜੀ ਆਹ ਕੋਰ ਨਹੀਂ ਦੇਖੀ ਹੋਣੀ ਸੀ, ਉਹਦੇ ਵਿੱਚ ਪੀਸ ਐ ਅੱਗੇ ਲੱਗਿਆ ਹੁੰਦਾ ਸਿੰਪਲ।
ਠੀਕ ਹੈ। ਠੀਕ ਹੈ। ਹਾਂ ਹਾਂ ਬਿਲਕੁਲ। ਉਹ ਸਾਈਡ ਤੋਂ ਠੀਕ ਹੈ।
ਆਪਾਂ ਥੋੜੀ ਜਿਹੀ ਆਹ ਅਲੱਗ ਕੀਤੀ ਆ ਸਿਸਟਮ ਵੀ ਇਹਦੀ ਲੁੱਕ ਥੋੜੀ ਵੱਧ ਵਧੀਆ ਲੱਗੇ।
ਉਹਨੂੰ ਮਾੜਾ ਜਿਹਾ ਨਾ ਨੇੜੇ ਆ ਕੇ ਵਿਖਾਓ, ਜਿੱਥੋਂ ਐਲ ਐਲ ਬਣੀ ਜਾਂਦਾ ਨਾ, ਕੋਰਨਰ ਵਾਲੀ ਚੀਜ਼ ਬਣਾ ਰੱਖੀ ਹੈ, ਬਹੁਤ ਹੀ ਵਧੀਆ ਤੇ ਨਵੀਂ ਚੀਜ਼ ਬਣੀ ਹੋਈ ਹੈ।
ਹਾਂ ਵੀ ਇਹ ਵੀ ਸਾਰਾ ਆਪਣਾ ਡਿਜ਼ਾਈਨ ਆ, ਕੋਈ ਮੰਨ ਲਓ ਆਪਾਂ ਨੂੰ ਉਹ ਨਹੀਂ ਕੀਤਾ।
ਠੀਕ ਹੈ। ਠੀਕ ਹੈ। ਨਿਊਜ਼ੀਲੈਂਡ ਤੋਂ ਤੇ ਬਾਈ ਦਾ ਹੀ ਘਰ ਹੈਗਾ ਤੇ ਬਾਈ ਨੇ ਫ੍ਰੀ ਹੈਂਡ ਦਿੱਤਾ ਸੀ ਨਾ, ਮਤਲਬ ਇੱਕ ਹਿਸਾਬ ਦਾ ਤੁਹਾਨੂੰ ਵੀ ਕੰਪਲੀਟਲੀ ਵੀ ਯਾਰ ਵੀ ਤੁਹਾਡੀ ਜ਼ਿੰਮੇਵਾਰੀ ਹੈ ਸਾਰੀ, ਆਪੇ ਕਰਨਾ ਜੋ ਕਰਨਾ, ਜੋ ਚੋਇਸ ਹੈਗੀ ਹੈ ਵੀ ਆਪ ਹਿਸਾਬ ਨਾਲ ਕਰਨੀ ਹੈ।
ਹਾਂ, ਵੀ ਤੁਹਾਡੀ ਜ਼ਿੰਮੇਵਾਰੀ ਹੋਵੇ ਵੀ ਮੈਨੂੰ ਚੁਆਇਸ ਆ ਵੀ ਜਿਵੇਂ
ਕਿਉਂ ਬਈ? ਤੇ ਕੰਮ ਕੁਮ ਤੁਸੀਂ ਵੇਖਿਆ ਹੀ ਹੈ ਵੀ ਕੋਈ ਲੱਗਿਆ ਯਾਰ ਕੋਈ ਗਲਤ ਬੰਦੇ ਨੇ ਚੂਜ਼ ਕਰਿਆ ਸੀਗਾ ਕੁਝ?
ਨਹੀਂ ਨਹੀਂ, ਬੰਦਾ ਰਿਸਪਾਂਸੀਬਲ ਆ, ਵਧੀਆ ਵਧੀਆ ਕੰਮ ਕਰਦਾ।
ਠੀਕ ਹੈ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਤੁਸੀਂ ਵਾਪਸ ਆਇਓ ਤਾਂ ਆਪਾਂ ਫਿਰ ਦੁਬਾਰਾ ਸ਼ੂਟ ਕਰਾਂਗੇ।
ਨਾ ਨਾ, ਕੋਈ ਗੱਲ ਨਹੀਂ ਬਾਈ।
ਠੀਕ ਆ ਬਈ, ਚਲੋ। ਹੈਂ ਬਈ, ਇੱਕ ਆਪਨ ਆਪਣੇ ਦੱਸਿਓ ਮਾੜਾ ਏਰੀਆ ਕਿੰਨਾ ਸੀ ਪੂਰੇ ਘਰ ਦਾ, ਫਰੰਟ ਕਿੰਨਾ ਹੈਗਾ ਤੇ ਲੰਬਾਈ ਕਿੰਨੀ ਹੈਗੀ ਇਹਦੀ?
ਫਰੰਟ ਬਈ ਇਹਦਾ ਹੈਗਾ ਪੰਤਾਲੀ ਫੁੱਟ ਤੇ ਲੰਬਾਈ ਇਹਦੀ ਇੱਕ ਸੌ ਦਸ ਫੁੱਟ।
ਠੀਕ ਹੈ ਜੀ। ਇੱਕ ਸੌ ਦਸ ਫੁੱਟ।
ਹਾਂਜੀ।
ਤੇ ਮਾੜਾ ਜਿਹਾ ਅੰਦਰੋਂ ਵੇਖੀਏ ਬਈ ਘਰ ਕਿਵੇਂ ਦਾ ਹੈਗਾ।
ਆ ਜਾਓ ਬਈ।
ਮੈਨੂੰ ਮਾੜਾ ਜਿਹਾ ਪਿੱਛੇ ਹੋ ਕੇ ਨਾ ਘਰ ਦਾ ਡਿਜ਼ਾਈਨ ਵਿਖਾ ਪਹਿਲਾਂ ਤਾਂ ਵੀ। ਇਹ ਪੂਰਾ ਖੁੱਲਾ ਵਿਹੜਾ ਬਣਿਆ ਹੋਇਆ, ਪੂਰਾ ਵਧੀਆ ਡਿਜ਼ਾਈਨ ਬਣਾ ਰੱਖਿਆ ਘਰ ਦਾ ਨਾ ਵੀ। ਤੇ ਦਰਵਾਜ਼ਾ ਯਾਰ ਮੈਨੂੰ ਬਹੁਤ ਵਧੀਆ ਲੱਗਿਆ ਨਾ, ਦਰਵਾਜ਼ੇ ਦਾ ਜਿਹੜਾ ਕਨਸੈਪਟ ਬਹੁਤ ਹੀ ਵਧੀਆ ਲੱਗਿਆ ਹੋਇਆ।
ਦਰਵਾਜ਼ੇ ਬਾਈ ਹਾਂਜੀ ਹਾਂਜੀ, ਬਹੁਤ ਬਾਈ ਨੇ ਰੁਪਈਆ ਲਾਇਆ ਇੱਥੇ। ਪਰ ਵੀ ਕੰਮ
ਦੋਸਤੋ, ਇਹ ਤੁਸੀਂ ਇਹੋ ਜਿਹਾ ਦਰਵਾਜ਼ਾ ਬਣਵਾਉਣਾ ਚਾਹੁੰਦੇ ਹੋ, ਮੈਂ ਨੀਚੇ ਨੰਬਰ ਮੈਂਸ਼ਨ ਕਰ ਦੂੰ, ਉਸ ਨੰਬਰ ਤੇ ਕੰਟੈਕਟ ਕਰ ਲਿਓ। ਤੁਹਾਨੂੰ ਇਹ ਤੋਂ ਇਹੋ ਜਿਹਾ ਹੂਬਹੂ ਤੇ ਇਹਦੇ ਨਾਲ ਦੇ ਹੋਰ ਡਿਜ਼ਾਈਨ ਤੁਹਾਨੂੰ ਦਰਵਾਜ਼ੇ ਬਣਾ ਦਿੱਤੇ ਜਾਣਗੇ। ਬਈ ਅੰਦਰ ਜਾਣ ਤੋਂ ਪਹਿਲਾਂ ਨਾ ਮੈਨੂੰ ਇੱਕ ਆਹ ਦੱਸ, ਜਿਹੜਾ ਤੁਸੀਂ ਆਹ ਟਾਈਲਾਂ ਲਾਈਆਂ ਇੱਥੇ, ਜਿਹੜੇ ਆਪਾਂ ਸ਼ਤਰੰਜ ਵਾਂਗੂ ਕਹਿ ਦਈਏ, ਤੇ ਇੱਥੇ ਆ ਨਕਸ਼ੇ 'ਚ ਬਣਾ ਕੇ ਦਿੱਤੀ ਸੀਗੀ ਜਾਂ ਤੁਸੀਂ ਆਪਦੇ ਹਿਸਾਬ ਨਾਲ ਕੀਤਾ ਇਹ ਚੀਜ਼?
ਹਾਂਜੀ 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 ਹਾਂਜੀ। ਨਹੀਂ ਨਹੀਂ ਬਾਈ, ਇੱਥੇ ਤਾਂ ਯਾਰ ਬਾਈ ਦੇ ਨਾ ਕਿਸੇ ਬੰਦੇ ਨੇ ਮੰਨ ਲਾ ਗਲਤ ਥੌਟ ਭਰਤੇ ਵੀ ਯਾਰ ਵੀ ਟਾਇਲ ਤੇ ਸਲੀਪਿੰਗ ਵਾਲੀ ਆ, ਡਿੱਗ ਪੈਣਗੇ, ਕਿਉਂਕਿ ਜਿਹੜੀ ਇੰਟਰਲੌਕ ਟਾਇਲ ਆ, ਚੱਲ ਮੰਨਦੇ ਇਹ ਤੋਂ ਪੰਜ ਦਸ ਪਰਸੈਂਟ ਵੱਧ ਆ ਜਾਂਦਾ ਖਰਚਾ, ਉਹ ਸਸਤੀ ਪੈਂਦੀ ਹੈ ਤੇ ਵੱਧ ਆ ਜਾਂਦਾ।
ਅੱਛਾ। ਠੀਕ ਹੈ, ਠੀਕ ਹੈ, ਠੀਕ ਹੈ,
ਪਰ ਵੀ ਹੁਣ ਤੁਸੀਂ ਦੇਖੋ ਜੇ ਇੱਥੇ ਇੰਟਰਲੌਕ ਲੱਗੀ ਹੁੰਦੀ ਵੀ ਇਹ ਲੁੱਕ ਨਹੀਂ ਆਉਣੀ ਸੀ।
ਠੀਕ ਹੈ,
ਆਪਾਂ ਜਦੋਂ ਕੋਠੀ ਤੇ ਇੰਨਾ ਰੁਪਈਆ ਲਾ ਰਹੇ ਆ।
ਕੀ ਕੀ ਕਹਿੰਦੇ ਵੀ ਕਿਹੜਾ ਡਿਜ਼ਾਈਨ ਹੁੰਦਾ?
ਇਹ ਬਈ ਪਤੰਗ ਚਾਲ ਵੀ ਕਹਿੰਦੇ, ਸ਼ਤਰੰਜ ਵੀ ਕਹਿੰਦੇ ਇਹਨੂੰ, ਮੰਨ ਲਓ ਤੇ ਚੈਸ ਜੀ ਵੀ ਕਹਿੰਦੇ ਇਹਨੂੰ।
ਠੀਕ ਹੈ, ਠੀਕ ਹੈ।
ਹਾਂਜੀ, ਮੰਨ ਲਓ ਇੱਕ ਜੇ ਆਪਾਂ ਇਹਨੂੰ ਤਾਂ ਛੱਤ ਤੋਂ ਖੜ ਕੇ ਦੇਖਾਂਗੇ ਤੇ ਪਤੰਗ ਚਾਲ ਜੀ ਲੱਗਣੀ ਆ, ਜੇ ਆਪਾਂ ਇੱਧਰੋਂ ਦੇਖੀਏ ਤਾਂ ਵੀ ਪਤੰਗ ਚਾਲ ਜੀ ਲੱਗਣੀ ਆ ਇਹ।
ਬਹੁਤ ਵਧੀਆ ਡਿਜ਼ਾਈਨ ਬਣਿਆ ਨਾ ਬਈ ਆਹ ਵਾਲਾ। ਠੀਕ ਹੈ, ਠੀਕ ਹੈ।
ਹਾਂਜੀ
ਤੇ ਉਹ ਤਾਂ ਚਲੋ ਆਪਾਂ ਅੰਦਰ ਜਾ ਕੇ ਵੇਖ ਲਾਂਗੇ ਨਾ ਵੀ।
ਹਾਂਜੀ ਹਾਂਜੀ
ਤੁਸੀਂ ਕਹਿੰਦੇ ਵੀ ਇੱਥੇ ਇੰਟਰਲੋਕ ਵਾਲਾ ਬਾਈ ਦਾ ਕਹਿੰਦੇ ਸੀ ਵੀ ਇੰਟਰਲੋਕ ਲਵਾਉਣੀ ਹੈ, ਲੇਕਿਨ ਤੁਸੀਂ ਉਹ ਨਾ ਕਰਕੇ ਇੱਥੇ ਆਪਦੇ ਹਿਸਾਬ ਨਾਲ ਵੀ ਆਹ ਚੀਜ਼ ਕੀਤੀ ਹੈ ਨਾ।
ਹਾਂ ਹਾਂ, A to Z ਬਈ ਮੰਨ ਲਓ ਸਾਹਮਣੇ ਤੁਸੀਂ ਟਾਇਲ ਦੇਖ ਰਹੇ ਹੋ, ਉਹ ਵੀ ਆਪਣੀ ਚੁਆਇਸ ਆ ਸਾਰੀ।
ਠੀਕ ਹੈ ਜੀ। ਅੱਛਾ, ਜਿਹੜੀ ਆਹ ਸਾਹਮਣੇ ਚਿੱਟੀ ਤੇ ਅੰਦਰ ਕਾਲੀ ਲਾ ਰੱਖੀ ਹੈ।
ਹਾਂਜੀ, ਇਹ ਵੀ ਆਪਣੀ ਚੁਆਇਸ ਆ, ਇੱਧਰ ਪਾਰਕਿੰਗ ਦੀ ਵੀ ਆਪਣੀ ਚੁਆਇਸ ਆ ਸਾਰੀ।
ਠੀਕ ਹੈ। ਇੱਕ ਆ ਗ੍ਰੇਨਾਈਟ ਦਾ ਨਾ ਆਹ ਗੋਲਾ ਹੈ, ਬਹੁਤ ਵਧੀਆ ਕੰਮ ਕਰਿਆ ਨਾ ਇਸ ਚੀਜ਼ ਦਾ, ਪੂਰੀ ਸਫਾਈ ਹੈਗੀ ਹੈ ਤੇ ਜੋੜ ਦਾ ਵੀ ਕੋਈ ਬਾੜਾ ਪਤਾ ਨਹੀਂ ਲੱਗਦਾ ਮੇਨ।
ਵੀ ਬਾਈ ਨੇ ਆਪਾਂ ਨੂੰ। ਹਾਂਜੀ
ਤੇ ਆਹ ਵੀ ਬਈ ਇੱਕ ਹੈ ਨਾ ਇੱਥੇ ਉਹ ਵੀ ਹੁੰਦਾ ਵੀ ਕਈ ਸਫੇਦ ਪੱਟੀ ਵੀ ਬਣਾ ਦਿੰਦੇ ਆ, ਉਹ ਨਾ ਕਰਕੇ ਤੁਸੀਂ ਮੇਰੇ ਲਈ ਆਹੀ ਤੁਹਾਨੂੰ ਕਾਹਤੋਂ ਪਸੰਦ ਆਇਆ ਵੀ ਆਪਾਂ ਇਹ ਚੀਜ਼ ਕਰਨੀ ਹੈ?
ਹਾਂ ਹਾਂ ਬਾਈ, ਧੁੱਪ 'ਚ ਵੀਰੇ ਦੇਖੋ ਨਾ, ਆਪਾਂ ਉਧਰ ਪਾਈ ਆ ਸਫੇਦ ਪੱਟੀ ਸਾਰੀ ਹਨਾ, ਇੱਧਰ ਬਾਈ ਦੀ ਚੁਆਇਸ ਸੀ, ਕਹਿੰਦਾ ਆਪਾਂ ਪਾਉਣੀ ਨਹੀਂ।
ਠੀਕ ਹੈ, ਠੀਕ ਹੈ,
ਚਲੋ ਮੈਂ ਕਿਹਾ ਬਾਈ ਠੀਕ ਹੈ, ਤੇ ਉਧਰ ਆਪਣੀ ਚੁਆਇਸ ਸੀ ਬਾਈ, ਆਪਾਂ ਤੁਹਾਨੂੰ ਪਾ ਕੇ ਦਿੰਦੇ ਆ।
ਠੀਕ ਹੈ। ਮਤਲਬ ਇਹ ਮਿਕਸ ਕਰਤਾ ਕਰਨਾ ਸਾਰਾ ਨਾ ਵੀ ਇੱਕ ਥੋੜਾ ਇੱਕ ਏਰੀਆ ਅਲੱਗ ਕਰਤਾਗਾ, ਆਹ ਏਰੀਆ ਅਲੱਗ ਕਰਤਾ ਹੈ ਨਾ।
ਹਾਂ ਹਾਂਜੀ ਹਾਂਜੀ ਹਾਂ ਹਾਂ,
ਤੇ ਬਹੁਤ ਵਧੀਆ ਨਾ ਡਿਜ਼ਾਈਨ ਵੀ ਬਹੁਤ ਵਧੀਆ ਬਣਿਆ। ਆਹ ਨਕਸ਼ਾ ਕਿੱਥੋਂ ਬਣਵਾਇਆ ਸੀ ਇਸ ਕੋਠੀ ਦਾ, ਕੋਈ ਧਿਆਨ ਹੈਗਾ ਇਸ ਚੀਜ਼ ਦਾ?
ਇਹ ਨਕਸ਼ਾ ਸ਼ਾਇਦ ਬਾਈ ਨੇ ਲੁਧਿਆਣੇ ਤੋਂ ਬਣਵਾਇਆ।
ਠੀਕ ਹੈ।
ਹਾਂਜੀ
ਤੇ ਇੱਕ ਮੈਨੂੰ ਮਾੜਾ ਜਿਹਾ ਦੱਸੋ ਨਾ, ਮੈਂ ਜਿਹੜਾ ਆਹ ਗ੍ਰੇਨਾਈਟ ਵੇਖੀ ਹੈ ਨਾ ਬਈ, ਜਿਹੜੇ ਆ ਡੱਬੇ ਜਿਹੇ ਬਣੇ, ਕੀ ਕਹਿੰਦੇ ਇਸ ਚੀਜ਼ ਨੂੰ, ਕਿਹੜਾ ਡੀ- ਪੱਥਰ ਹੁੰਦਾ ਜੀ ਇਹ ਵਾਲਾ?
ਹਾਂਜੀ ਹਾਂਜੀ, ਇਹ ਇਹ ਲਪੈਟੋ ਪੱਥਰ ਵੱਜਦਾ ਬਾਈ, ਲਪੈਟੋ।
ਕਿਹੜਾ? ਲਪੈਟੋ।
ਹਾਂਜੀ,
ਠੀਕ ਹੈ। ਤੇ ਕੀ ਕੋਸਟ ਆ ਜਾਂਦੀ ਇਹਦੀ, ਕੋਈ ਆਈਡੀਆ ਹੈਗਾ ਵੀ ਇਹ ਚੀਜ਼ ਦਾ ਕਿੰਨੇ ਰੁਪਏ ਫੁੱਟ ਪੈ ਜਾਂਦਾ ਆਪਾਂ ਨੂੰ?
ਇਹਦੀ ਇਹ ਮੰਨ ਲਓ ਇੱਕ ਸੌ ਪੱਚੀ ਕੁ ਰੁਪਏ ਸਕੁਅਰ ਫੁੱਟ ਮਿਲ ਜਾਂਦਾ ਸੌਖਾ ਲਾ।
ਆ
ਹਾਂਜੀ ਹਾਂਜੀ,
ਸਟਾਰਟਿੰਗ ਹੋ ਜਾਂਦੀ ਉਹ ਤੋਂ। ਠੀਕ ਹੈ। ਇੱਕ ਮੈਨੂੰ ਇਧਰੋਂ ਆ ਕੇ ਨਾ ਡਾਊਨ ਸੀਲਿੰਗ ਵਿਖਾ ਯਾਰ।
ਮੈਂ ਜਦੋਂ ਦਾ ਘਰ ਚ ਆਇਆ ਨਾ, ਮੈਂ ਬਾਰ-ਬਾਰ ਇੱਕ ਚੀਜ਼ ਵੇਖੀ ਹੈ ਨਾ, ਡਾਊਨ ਸੀਲਿੰਗ ਦਾ ਡਿਜ਼ਾਈਨ ਬਹੁਤ ਵਧੀਆ ਬਣਿਆ ਹੋਇਆ ਔਰ ਨਵੀਂ ਚੀਜ਼ ਹੈਗੀ ਹੈ ਮੇਨਲੀ ਵੀ ਬਾਰ-ਬਾਰ ਓਪਨ ਚ ਵੀ ਵਧੀਆ ਬਣਾ ਰੱਖਿਆ ਨਾ ਚੀਜ਼। ਤੇ ਉਸ ਤੋਂ ਬਾਅਦ ਮੈਨੂੰ ਆਹ ਵਿਖਾ ਜਿਹੜਾ ਆਹ ਪੈਟਰਨ ਬਣਾ ਰੱਖਿਆ ਥੱਲੇ ਆਹ ਯਾਰ, ਬਹੁਤ ਅਲੱਗ ਜਿਹਾ ਪੈਟਰਨ ਬਈ ਆਹ ਵੀ ਆਪਦੇ ਹਿਸਾਬ ਨਾਲ ਕਿ ਵੀ ਪਹਿਲਾਂ ਕਿਤੇ ਕਰਿਆ ਸੀ ਆਹ ਵਾਲਾ ਕੰਮ?
ਨਹੀਂ ਨਹੀਂ ਬਈ ਇਹ ਨਹੀਂ ਨਹੀਂ ਬਈ, ਇਹ ਆਪਣਾ ਪਹਿਲਾ ਕੰਮ ਹੀ ਤੇ ਆਪਦੇ ਹਿਸਾਬ ਨਾਲ ਹੀ ਕੀਤਾ ਸਾਰਾ।
ਤੇ ਆਹ ਪੂਰਾ ਡਿਜ਼ਾਈਨ ਆਹ ਹਿਸਾਬ ਨਾਲ ਕਰਿਆ ਆਹ ਵਾਲਾ
ਜਦੋਂ ਹਾਂਜੀ, ਜਦੋਂ ਨਾ ਬਾਈ ਆਪਣੇ ਹੱਥ ਮਾਲਕ ਨੇ ਕਹਿਤਾ ਭਾਈ ਤੁਹਾਡੇ ਸਾਰੇ ਆ ਤੁਹਾਨੂੰ ਫ੍ਰੀ ਇੱਟ ਦਿੱਤੀ ਆ।
ਵੀ ਤੇ ਇੱਕ ਜ਼ਿੰਮੇਵਾਰੀ ਵੱਧ ਜਾਂਦੀ ਹੈ ਨਾ ਵੀ ਯਾਰ ਵੀ ਆਪਾਂ ਕੰਮ ਇਹ ਜਿਹਾ ਕਰਕੇ ਦਈਏ ਵੀ ਜਿਹੜਾ।
ਹਾਂ, ਵੀ ਜਿੱਦਾਂ ਮਰਜ਼ੀ ਕਰ ਦੋ। ਇੱਕ ਮੰਨ ਲਓ ਇਹ ਤੇ ਆਪਾਂ ਟਾਇਲ ਲਾਤੀ, ਨਹੀਂ ਤੁਸੀਂ ਦੇਖੋਗੇ ਸਾਰਾ ਆਲ ਓਵਰ ਗ੍ਰੇਨਾਈਟ ਹੀ ਲੱਗਿਆ ਹੁੰਦਾ, ਹਨਾ ਜੀ।
ਠੀਕ ਹੈ ਜੀ। ਹਾਂ, ਤੁਸੀਂ ਮਿਕਸ ਕਰਤਾ ਵੀ ਉੱਥੇ ਜਿਵੇਂ ਟਾਈਲ ਲਾ ਰੱਖੀ ਹੈ, ਇੱਥੋਂ ਆਹ ਗ੍ਰੇਨਾਈਟ ਦਾ ਪੈਟਰਨ ਹੋ ਗਿਆ, ਇਧਰੋਂ ਆਹ ਟਾਈਲਾਂ ਦਾ ਡਿਜ਼ਾਈਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਈ, ਓਵਰਆਲ ਟੋਟਲ ਕਿੰਨਾ ਕੁ ਖਰਚਾ ਆ ਗਿਆ ਹੋਊਗਾ ਇਸ ਘਰ ਦੇ ਉੱਤੇ?
ਹੋਰ ਵੀਰੇ ਹੁਣ ਤੱਕ ਤੁਸੀਂ ਐ ਮੰਨ ਲਓ ਵੀ ਆਪਣਾ ਪੰਤਾਲੀ ਕੁ ਲੱਖ ਛਿਆਲੀ ਕੁ ਲੱਖ ਦੇ ਵਿੱਚ ਵਿੱਚ ਬਜਟ ਹੋ ਗਿਆ।
ਵੀ ਸਾਰਾ ਕਰਕੇ? ਵਰਨਾ ਕਈ ਤਾਂ ਕਹਿੰਦੇ ਰੇ ਇੰਨੇ ਕਰਤੇ ਯਾਰ, ਅਸੀਂ ਕਰੋੜ ਲਾਤਾ, ਦੋ ਕਰੋੜ ਲਾਤਾ ਗਾ, ਉਹਨਾਂ ਨਹੀਂ ਲੱਗਿਆਗਾ।
ਹਾਂਜੀ ਹਾਂਜੀ। ਉਹ ਤਾਂ ਉਹ ਤਾਂ ਕਹਿਣ ਦੀਆਂ ਗੱਲਾਂ ਬਈ, ਜੈਨੂਅਨ ਆ ਵੀ ਜਿੰਨਾ ਕਿ ਅਸੀਂ ਮੰਨ ਲਾ ਆਪਣੇ ਮਾਲਕ ਨਾਲ ਆਪਣੀ ਸਿੱਧੀ ਗੱਲਬਾਤ ਆ ਨਾ, ਵੀ ਆਪਾਂ ਜਿੰਨੀ ਕੁ ਉਹਨਾਂ ਨਾਲ ਗੱਲ ਕੀਤੀ ਸਾਰੀ ਕੋਸਟ ਦੀ ਮਤਲਬ ਹਨਾ।
ਠੀਕ ਹੈ, ਵੀ ਜੈਨੂਅਨ ਖਰਚਾ ਵੀ ਆਪਾਂ ਮੰਨ ਕੇ ਚੱਲੀਏ ਵੀ ਇੰਨਾ ਕੁ ਲੱਗਿਆ ਹੋਇਆ। ਠੀਕ ਹੈ, ਮਤਲਬ ਪੰਤਾਲੀ ਬਾਏ ਇੱਕ ਸੌ ਦਸ ਦਾ ਪਲੋਟ ਏਰੀਆ ਹੋ ਗਿਆ ਤੇ ਘਰ ਕਿੰਨੇ ਸਕੁਅਰ ਫੀਟ ਹੈਗੇ ਵਾਲਾ?
ਹਾਂ ਹਾਂ। ਘਰ ਆਪਣਾ ਐ ਮੰਨ ਲਓ ਵੀ ਤੇਰਾਂ ਸੌ ਫਲੋਰ ਬਣਦਾ ਇੱਕ ਨੀਚਲਾ, ਛੱਤੀ ਕੁ ਆ ਛੱਬੀ ਕੁ ਸੌ ਫੁੱਟ ਬਣਦਾ ਸਾਰਾ।
ਠੀਕ ਹੈ, ਛੱਬੀ ਸੌ ਫੁੱਟ ਹੋ ਗਿਆ ਮੋਟਾ ਮੋਟਾ ਵੀ ਤੁਸੀਂ ਕਹਿੰਦੇ ਵੀ ਤੇ ਪੰਤਾਲੀ ਲੱਖ ਦਾ ਖਰਚਾ ਆ ਗਿਆ।
ਹਾਂ ਹਾਂ।
ਠੀਕ ਹੈ, ਅੰਦਰ ਬਈ ਮਾੜਾ ਡਿਜ਼ਾਈਨ ਤੇ ਵਿਖਾਓ ਵੀ ਅੰਦਰ ਕਿੰਨੇ ਕੁ ਲੱਗੇ ਹੋਏ ਆ, ਬੈਡਰੂਮ ਵਗੈਰਾ ਕਿੰਨੇ ਹੈਗੇ ਅੰਦਰ?
ਹਾਂਜੀ ਹਾਂਜੀ। ਅੰਦਰ ਵੀਰੇ ਇਹ 'ਚ ਬੱਤੀ ਚੌਂਹਠ ਲੱਗੀ ਸਾਰੀ ਆਪਣੀ, ਇਹ 'ਚ ਦੋ ਬੈੱਡਰੂਮ ਆ ਗਏ।
ਠੀਕ ਹੈ, ਮੈਨੂੰ ਆਹ ਟਾਈਲ ਵਿਖਾ ਜਿਹੜੀ ਆ ਬੱਤੀ ਚੌਂਹਠ ਲਾ ਰੱਖੀ ਨਾ, ਇੱਕ ਤਾਂ ਡਿਜ਼ਾਈਨ ਬਹੁਤ ਵਧੀਆ ਟਾਈਲ ਦਾ ਯਾਰ, ਹੈਨਾ, ਤੇ ਦੂਜਾ ਜਿਹੜੀ ਲਾਉਣ ਦੀ ਸਫਾਈ ਹੈਗੀ ਆ ਵੀ ਐਂ ਲੱਗੀ ਆ, ਇੱਕ ਤਾਂ ਰਫ ਐਂਡ ਟਫ ਹੈ, ਗਲੋਸੀ ਨਹੀਂ ਹੈਗੀ, ਮੈਟ ਮੈਟ ਫਿਨਿਸ਼ ਆ ਜਾਂਦੀ ਆ ਵਾਲੀ।
ਹੂੰ। ਇਹ ਬਈ ਇਹ ਕਾਰਵਿੰਗ ਆ ਵੀਰੇ।
ਠੀਕ ਹੈ, ਤੇ ਵੇਖਣ 'ਚ ਵੀ ਬਹੁਤ ਵਧੀਆ ਲੱਗੀ ਜਾਂਦੀ ਹੈ।
ਹੂੰ।
ਤੇ ਘਰ 'ਚ ਦੋ ਬੈੱਡਰੂਮ ਨੀਚੇ ਹੋ ਗਏ, ਇੱਕ ਇੱਧਰ ਡਰਾਇੰਗ ਰੂਮ ਹੋ ਗਿਆ, ਇੱਧਰ ਆ ਕਿਚਨ ਹੋ ਗਈ, ਤੇ ਆਹ ਸਿੰਕ ਵਾਲਾ ਏਰੀਆ ਹੋ ਗਿਆ ਬਈ,
ਆਹ ਡਰਾਇੰਗ ਰੂਮ ਆ, ਉਧਰ ਕਿਚਨ ਆ ਗਈ। ਹਾਂਜੀ ਹਾਂਜੀ, ਇੱਥੇ ਉਹ ਉਹਦਾ ਵਾਸ਼ ਬੇਸਿਨ।
ਵਾਸ਼ ਬੇਸਿਨ ਦਾ ਏਰੀਆ। ਠੀਕ ਹੈ, ਤੇ ਆਹ ਵੀ ਹੈ ਨਾ ਵੀ ਡਿਜ਼ਾਈਨ ਬਹੁਤ ਵਧੀਆ ਲੱਗਿਆ ਹੋਇਆ ਵਾਲਾ, ਆਹ ਵੀ ਆਪਦੀ ਚੋਇਸ ਨਾਲ ਕੀਤੀ ਹੋਈ ਚੀਜ਼ ਆ ਵਾਲੀ।
ਹਾਂਜੀ ਹਾਂਜੀ। ਹਾਂ ਬਾਈ, ਇੱਧਰ ਤੁਹਾਨੂੰ ਬਾਥਰੂਮ ਵੀ ਦਿਖਾ ਦਿੰਦੇ ਸੀ।
ਠੀਕ ਹੈ, ਮੈਨੂੰ ਇੱਧਰ ਆ ਕੇ ਬਾਥਰੂਮ ਵਿਖਾ ਮਾੜਾ ਜਿਹਾ। ਠੀਕ ਹੈ, ਆਹ ਵੀ ਬਹੁਤ ਵਧੀਆ ਡਿਜ਼ਾਈਨ ਬਣਾਇਆ ਨਾ, ਬਿਲਕੁਲ ਨਵੀਂ ਆਪਦੀ ਚੋਇਸ ਨਾਲ ਬਹੁਤ ਨਵੀਂ ਚੀਜ਼ ਕੀਤੀ ਹੋਈ ਹੈ।
ਇਹ ਵੀ ਸਾਰਾ ਆਪਣੀ ਆਪ ਦੀ ਚੋਇਸ ਆ ਵੀਰੇ। ਹਾਂ ਹਾਂ।
ਵੀ ਕਲਰ ਪੈਟਰਨ ਦੀ ਗੱਲ ਕਰੀਏ, ਕੋਈ ਬੜਾ ਭੜਕੀਲਾ ਜਿਹਾ ਰੰਗ ਵੀ ਆਪਾਂ ਉਹ ਚੀਜ਼ ਹੈ ਨਹੀਂਗੀ, ਹੈਨਾ।
ਇਹ ਸਾਰੀ ਟਾਇਲ ਆਪਾਂ,
ਜਦੋਂ ਇੱਥੇ ਪਾਰਟੀਸ਼ਨ ਹੋ ਜਾਊਗਾ, ਸ਼ੀਸ਼ਾ ਇੱਥੇ ਲੱਗ ਕੇ ਆਹ ਜਿਹੜਾ ਸੈਕਸ਼ਨ ਅਲੱਗ ਹੋ ਜਾਊਗਾ, ਉਹ ਚੀਜ਼ ਅਲੱਗ ਲੁੱਕ ਆਊਗੀ, ਇਹਦੀ ਪੂਰੀ ਦੀ ਅਲੱਗ ਲੁੱਕ ਆ ਜਾਊਗੀ, ਹੈਨਾ।
ਹਾਂਜੀ ਹਾਂਜੀ, ਇਹਦੀ ਅਲੱਗ ਆ ਗਈ।
ਵੇਖਣ 'ਚ ਬਹੁਤ ਵਧੀਆ ਲੱਗੀ ਜਾਂਦਾ, ਪਤਾ ਵੀ ਲੱਗੀ ਜਾਂਦਾ ਯਾਰ ਵੀ ਵਾਕਈ ਵਧੀਆ ਕੰਮ ਕੀਤਾ ਹੋਇਆ। ਤੇ ਇਹ ਤੋਂ ਇਲਾਵਾ ਵੀ ਉੱਪਰ ਆਪਣੇ ਕੀ ਬਣਿਆ ਹੋਇਆ?
ਉੱਪਰ ਵੀਰੇ ਦੋ ਬੈੱਡਰੂਮ ਆ ਉੱਥੇ, ਇੱਕ ਬਸ ਵਾਸ਼ਰੂਮ ਆ।
ਠੀਕ ਹੈ ਜੀ, ਤੇ ਇੱਥੇ ਵੀ ਆ ਗ੍ਰੇਨਾਈਟ ਲਾ ਰੱਖਿਆ।
ਹਾਂਜੀ, ਇਹ ਪੌੜੀਆਂ ਗ੍ਰੇਨਾਈਟ ਲਾਇਆ ਆਪਾਂ
ਠੀਕ ਹੈ, ਪੌੜੀਆਂ ਦੀ ਬਈ ਉਹ ਥੋੜੀ ਛੋਟੀ ਨਹੀਂ ਰੱਖੀ ਇਹਦੀ ਵਿਡਥ ਕਿ ਇੰਨੀ ਨਕਸ਼ੇ ਦੇ ਵਿੱਚ ਹੀ ਸੀਗੀ?
ਵੀਰੇ, ਨਕਸ਼ੇ ਚ ਇੰਨੀ ਸੀ ਇਹ।
ਨਕਸ਼ੇ 'ਚ ਹੀ ਸੀਗੀ।
ਹਾਂਜੀ।
ਠੀਕ ਹੈ, ਨਕਸ਼ੇ ਹਿਸਾਬ ਨਾਲ ਆਹ ਚੀਜ਼ ਕੀਤੀ ਹੋਈ ਹੈ।
ਹਾਂ ਹਾਂ।
ਠੀਕ ਹੈ ਬਈ, ਮੈਨੂੰ ਮਾੜਾ ਇੱਥੇ ਆ ਕੇ ਨਾ ਉੱਪਰੋਂ ਪਹਿਲਾਂ ਤਾਂ ਡਾਊਨ ਸੀਲਿੰਗ ਵਿਖਾਓ, ਡਾਊਨ ਸੀਲਿੰਗ ਡਿਜ਼ਾਈਨ ਬਈ ਲੋਕ ਮੋਸਟਲੀ ਕੀ ਹੁੰਦਾ ਗੋਲਾਈ 'ਚ ਹੁੰਦਾ, ਤੇ ਆ ਗੋਲਾਈ 'ਚ ਨਾ ਹੋ ਕੇ ਨਾ ਤੇ ਵਧੀਆ ਨਾ ਐਂਗਲ ਜੇ ਬਣਾ ਕੇ ਵਧੀਆ ਚੀਜ਼ ਕੀਤੀ ਹੋਈ ਹੈ। ਮਤਲਬ ਇਹ ਨਾ ਮਿਕਸ ਚੀਜ਼ ਕੀਤੀ ਹੋਈ ਵੀ ਇੱਕ ਤਾਂ ਇੱਥੇ ਜਿਵੇਂ ਆ ਐਂਗਲ ਜੇ ਬਣਾ ਕੇ ਡਾਊਨ ਸੀਲਿੰਗ ਦਾ ਕਰਤਾ ਵੀ ਇੱਥੇ ਝੂਮਰ ਲੱਗ ਜਾਊਗਾ, ਆਹ ਸੈਕਸ਼ਨ ਅਲੱਗ ਕਰਕੇ ਇੱਥੇ ਆ ਗੋਲਾਈ 'ਚ ਕਰਤਾਗਾ।
ਹਾਂਜੀ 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 ਹਾਂਜੀ
ਮਤਲਬ ਡਾਊਨ ਸੀਲਿੰਗ ਦਾ ਡਿਜ਼ਾਈਨ ਵੀ ਨਾ ਪੂਰਾ ਵਧੀਆ ਬਣਾ ਰੱਖਿਆ। ਉੱਪਰ ਦੋ ਬੈੱਡਰੂਮ ਹੈ ਬਈ ਆਹ ਵਾਲੇ।
ਹਾਂਜੀ ਹਾਂਜੀ।
ਇੱਕ ਤੁਸੀਂ ਨਾ ਦੇਖਿਆ ਹੋਣਾ ਕਈ ਥਾਂ ਜਾ ਕੇ ਵੀ ਇੱਥੇ ਮੰਨ ਲਓ ਬਲੈਕ ਪੀਸ ਪਾ ਦਿੰਦੇ ਆ।
ਹਾਂ, ਜਿਹੜੀ ਆਪਣੇ ਬਾਰਡਰ ਕਹਿ ਦਿੰਦੇ ਆਪਾਂ ਹੈਨਾ, ਚੌਂਤਰਾ ਜਿਹਾ ਕਹਿੰਦੇ ਆ ਵੀ ਉਹਨੂੰ ਅਲੱਗ ਜਿਹਾ ਕਰ ਦਿੰਦੇ ਹੁੰਦੇ ਆ।
ਹਾਂਜੀ, ਮੰਨ ਲਓ ਨਾ ਵੀ ਆ ਕਈ ਮਿਸਤਰੀ ਕਹਿ ਹਾਂਜੀ ਹਾਂਜੀ ਕਈ ਮਿਸਤਰੀ ਕਹਿੰਦੇ ਵੇਸਟ ਜ਼ਿਆਦਾ ਨਹੀਂ ਆਣਾ, ਵੀ ਉਸ ਚ ਕੁਝ ਵੇਸਟ ਨਹੀਂ ਆਉਂਦੀ ਬਾਈ, ਵੱਧ ਤੋਂ ਵੱਧ ਆਪਣੀ ਦਸ ਵੀਹ ਫੁੱਟ ਜਾਂਦੀ ਆ ਸਾਰੀ।
ਠੀਕ ਹੈ, ਠੀਕ ਹੈ, ਠੀਕ ਹੈ।
ਪਰ ਵੀ ਆਲ ਓਵਰ ਹੁਣ ਤੁਸੀਂ ਦੇਖ ਰਹੇ ਹੋ ਲੱਗੀ ਆਪਣੀ ਟਾਇਲ, ਤੁਹਾਨੂੰ ਸਾਰੀ ਆਲ ਓਵਰ ਲੱਗਣੀ ਇੱਕ ਇੱਥੋਂ ਦੇਖ ਲਓ ਸਿੱਧੀ ਆਣਾ।
ਇੱਕੋ ਵਰਗੀ ਲੱਗਦੀ ਵੀ ਜਮਾਂ ਵੀ ਨੀ ਲੱਗੀ ਜਾਂਦਾ ਨਾ ਵੀ ਕਿਸੇ ਪਾਸੇ ਕੋਈ ਫਰਕ ਹੈਗਾ ਜਾਂ ਕੋਈ ਪਾਰਟੀਸ਼ਨ ਕਰਕੇ ਆਪਾਂ ਅਲੱਗ ਜਗ੍ਹਾ ਰੱਖਿਆ।
ਹਾਂ ਹਾਂਜੀ ਹਾਂਜੀ
ਚਲੋ ਇੰਨਾ ਆਪਾਂ ਖਰਚਾ ਕਰਨ ਲੱਗੇ ਉੱਥੇ ਦਸ ਵੀਹ ਫੁੱਟ ਕੋਈ ਬਾਹਲਾ ਮੈਟਰ ਨਹੀਂ ਕਰਦਾ, ਲੇਕਿਨ ਜੇ ਆਪਣੀ ਲੁੱਕ ਵਧੀਆ ਬਣ ਜਾਂਦੀ ਹੈ ਮੰਨ ਲਓ ਇੱਕ ਨਿੱਕੀ ਚੀਜ਼ ਨਾਲ, ਉਹ ਚੀਜ਼ ਕਰਨੀ ਚਾਹੀਦੀ ਹੈ।
ਹੂੰ ਹਾਂ ਹਾਂ ਹੂੰ
ਇੱਕ ਆਹ ਬਾਥਰੂਮ ਬਣਾਇਆ ਵੀ ਆਹ ਵਾਲਾ, ਮੈਨੂੰ ਇੱਧਰ ਆ ਕੇ ਵਿਖਾਇਆ ਤਾਂ ਬਾਥ ਟੱਬ ਵਿਖਾ ਇੱਧਰ ਬਈ, ਸਾਈਜ਼ ਵੀ ਬਹੁਤ ਵੱਡਾ, ਇੰਨੀ ਜਗ੍ਹਾ ਦੇ ਵਿੱਚ ਬਾਥ ਟੱਬ ਵੀ ਫਿੱਟ ਕਰਤਾ ਗਾ ਤੇ ਪੂਰਾ ਸੈਕਸ਼ਨ ਵੀ ਅਲੱਗ ਕਰਤਾ ਤੇ ਟਾਈਲਾਂ ਦਾ ਕਲਰ ਬਹੁਤ ਵਧੀਆ ਯਾਰ ਆਹ ਵਾਲਾ, ਫਿਨਿਸ਼ਿੰਗ ਵੀ ਬਹੁਤ ਵਧੀਆ ਹੈਗੀ ਹੈ ਨਾ, ਮੈਟ ਚ ਹੈਗੀ ਹੈ ਸਾਰੀ ਆਹ ਵਾਲੀ।
ਹਾਂਜੀ ਟਾਇਲ ਹਾਂ ਹਾਂ ਸਾਰੀ ਮੈਟ ਕਾਰਵਿੰਗ ਆ ਗਈ ਬਈ।
ਤੇ ਆਹ ਡਿਜ਼ਾਈਨ ਵੀ ਸਾਰਾ ਆਪਦਾ ਸੀਗਾ ਬਈ।
ਹਾਂ ਬਈ, ਬਸ ਕੱਲਾ ਆਪਾਂ ਨੂੰ ਟੱਬ ਬਾਈ ਨੇ ਦਿੱਤਾ ਲੈ ਕੇ ਵੀ ਆਲ ਓਵਰ, ਕਹਿੰਦਾ ਮੈਂ ਤੁਹਾਨੂੰ ਆਹ ਚੀਜ਼ ਲਿਆਤੀ, ਬਣਾਉਣੀ ਤੁਹਾਡੀ ਜ਼ਿੰਮੇਵਾਰੀ।
ਠੀਕ ਹੈ, ਬਹੁਤ ਵਧੀਆ। ਠੀਕ ਹੈ, ਠੀਕ ਹੈ, ਮਤਲਬ ਉਹ ਚੀਜ਼ ਉਹਨਾਂ ਨੇ ਲਿਆ ਕੇ ਵੀ ਫ੍ਰੀ ਹੈਂਡ ਕਰਤਾ ਵੀ ਸਾਰਾ ਕੁਝ ਕਰਕੇ ਆਪ ਦੇ ਹਿਸਾਬ ਨਾਲ ਚੀਜ਼ ਕਰਨੀ ਹੈ ਔਰ ਜੋ ਜੋ ਬਾਈ ਨੇ ਕਿਹਾ ਵੀ ਚੀਜ਼ਾਂ ਆਪਾਂ ਉਹੀ ਕਰਕੇ ਦੇਣੀ ਹੈ ਨਾ, ਉਸ ਹਿਸਾਬ ਨਾਲ ਕੀਤੀ ਹੈ।
ਹਾਂ ਹਾਂ ਹਾਂ,
ਤੇ ਇੱਧਰ ਇੱਕ ਆਹ ਵਾਲਾ ਪੈਟਰਨ ਬਣਾਇਆ ਵੀ ਟਾਈਲਾਂ ਦਾ।
ਇਹ ਆਪਣੀ ਦੋ ਬਾਈ ਦੋ ਦੀ ਹੈ ਬਾਈ।
ਠੀਕ ਆ, ਦੋ ਬਾਈ ਦੋ ਦੀ ਟਾਈਲ ਹੋ ਗਈ ਹੈ।
ਹਾਂਜੀ
ਠੀਕ ਹੈ, ਕੁੱਲ ਮਿਲਾ ਕੇ ਨਾ ਚੀਜ਼ ਵਧੀਆ ਬਣਾਈ ਹੋਈ ਹੈ। ਇੱਕ ਮੈਨੂੰ ਆਪਾਂ ਨਾ ਬਾਹਰ ਜਾ ਕੇ ਵਿਖਾਈ ਆਹ ਆਹ ਟਾਈਲ ਕਿਹਦੀ ਬੱਤੀ ਚੌਂਟ ਦੀ ਸੀ ਵੀ ਆਹ ਵਾਲੀ?
ਹਾਂ, ਇਹ ਬੱਤੀ ਚੌਂਹਠ ਆ ਵੀਰੇ।
ਠੀਕ ਹੈ, ਆਹ ਵਾਲੀ ਬੱਤੀ ਚੌਂਟ ਦੀ ਹੈਗੀ ਹੈ।
ਹੂੰ
ਤੇ ਇੱਕ ਇਸ ਕਮਰੇ 'ਚ ਸੇਮ ਲਾਈ ਹੈ ਬਈ ਆਹ ਵਾਲੀ।
ਸੇਮ ਆ ਵੀਰੇ ਸਾਰੀ।
ਠੀਕ ਹੈ, ਇੱਕ ਆਹ ਵਾਲਾ ਬੈੱਡਰੂਮ ਹੋ ਗਿਆ ਤੇ ਇੱਕ ਇੱਧਰ ਆ ਪਿੱਛੇ ਆਪਣੇ ਲੋਬੀ ਹੋ ਗਈ, ਕਾਈਂਡ ਓਪਨ ਜਾ ਹੈ ਨਾ, ਓਪਨ ਏਰੀਆ ਹੋ ਗਿਆ।
ਹੂੰ ਹਾਂ, ਬਸ ਓਪਨ ਏਰੀਆ ਗਿਆ।
ਤੇ ਮੋਨੂ ਇੱਥੋਂ ਆ ਕੇ ਵਿਖਾ ਜਿਹੜੀ ਆਪਣੀ ਆਹ ਚੀਜ਼ ਦੀ ਆਪਾਂ ਗੱਲ ਕਰਦੇ ਪਏ ਸੀਗੇ। ਇੱਕ ਤਾਂ ਜਿਹੜੇ ਨੀਚੇ ਮੈਟ ਫਿਨਿਸ਼ ਟਾਈਲਾਂ ਲਾ ਰੱਖੀਆਂ ਤੇ ਇੱਥੋਂ ਸ਼ਾਇਦ ਆਪਣੇ ਦਰਸ਼ਕਾਂ ਨੂੰ ਮਗਰਲੀ ਵੀ ਵਿਖਦੀ ਹੋਊਗੀ, ਆਪਾਂ ਪਰਲੇ ਪਾਸੇ ਜਾ ਕੇ ਵੀ ਵਿਖਾਵਾਂਗੇ ਨਾ ਵੀ ਕੀ ਚੀਜ਼ ਹੈਗੀ ਹੈ। ਗ੍ਰੇਨਾਈਟ ਦੀ ਲੁੱਕ ਕਿੰਨੀ ਵਧੀਆ ਆਈ ਇਹਦੇ ਵਿੱਚ ਪਿੱਲਰ ਲਾ ਕੇ ਤੇ ਇਧਰੋਂ ਆਹ ਨੀਚੇ ਮੈਟ ਫਿਨਿਸ਼ਿੰਗ ਕਿੰਨੀ ਚੀਜ਼ ਵਧੀਆ ਆਈ ਜਾਂਦੀ ਹੈ। ਓਵਰਆਲ ਸੰਦੀਪ ਬਾਈ ਯਾਰ ਕੰਮ ਵਾਕਈ ਇਹਨਾਂ ਮੈਨੂੰ ਬਹੁਤ ਵਧੀਆ ਲੱਗਿਆ ਨਾ ਵੀ ਜਿੰਨੀ ਸਫਾਈ ਨਾਲ ਕੰਮ ਕੀਤਾ ਹੋਇਆ।
ਧੰਨਵਾਦ ਜੀ।
ਤੇ ਵੱਡੀ ਟਾਈਲਾਂ ਕੀ ਮੋਸਟਲੀ ਲੋਕੀ ਕਹਿੰਦੇ ਨੇ ਕਿ ਯਾਰ ਬੱਤੀ ਚੌੜ ਦੀ ਟਾਈਲਾਂ ਵੱਡੀਆਂ ਹੁੰਦੀਆਂ, ਲੱਗਦੀਆਂ ਨਹੀਂ ਸਹੀ ਜਾਂ ਕੁਝ ਵੀ ਹੈ ਨਾ, ਸੌ ਚੀਜ਼ਾਂ ਹੁੰਦੀ ਹੈ।
ਹੂੰ ਹੂੰ
ਉਹ ਚੀਜ਼ ਨਾ ਹੋ ਕੇ ਚੀਜ਼ ਤੁਸੀਂ ਵਧੀਆ ਬਣਾਈ ਹੋਈ ਹੈ ਪੂਰੀ।
ਹੂੰ
ਕਿੰਨੇ ਸਾਲ ਦਾ ਤਜਰਬਾ ਹੋ ਗਿਆ ਵੀ ਤੁਹਾਨੂੰ ਕੰਮ ਕਰਦੇ ਨੂੰ?
ਤਕਰੀਬਨ ਹੋ ਗਏ ਬਾਈ ਬਾਰਾਂ ਸਾਲ।
ਬਾਰਾਂ ਸਾਲ ਹੋ ਗਏ। ਠੀਕ ਹੈ ਬਈ। ਤੇ ਇੱਕ ਆਪਣੇ ਇਧਰ ਆਹ ਆਹ ਟਾਈਲ ਕਿਹੜੀ ਹੈਗੀ ਹੈ ਬਈ?
ਇਹ ਬਾਈ ਦੋ ਬਾਈ ਦੋ ਦੀ ਆ ਸੈਰਾਮਿਕ।
ਆਹ ਦੋ ਬਾਈ ਦੋ ਦੀ ਸੈਰਾਮਿਕ ਟਾਈਲ ਹੈਗੀ ਹੈ। ਡਿਜ਼ਾਈਨ ਬਹੁਤ ਵਧੀਆ। ਉਹ ਇੱਕ ਉੱਪਰ ਮੈਨੂੰ ਆਹ ਵੀ ਇੱਥੇ ਜਿਹੜੀ ਆ ਪੁੱਟੀ ਇੱਥੇ ਡਾਊਨ ਸੀਲਿੰਗ ਨਹੀਂ ਕੀਤੀ ਆ, ਪੁੱਟੀ ਕੀਤੀ ਹੋਈ ਹੈ ਨਾ।
ਨਹੀਂ ਨਹੀਂ, ਇਹ ਪੀਓਪੀ ਹੈ ਵੀਰੇ।
ਹਾਂ, ਪੀਓਪੀ ਕੀਤੀ ਹੈ ਇਕੱਲੀ, ਡਾਊਨ ਸੀਲਿੰਗ ਨਾ ਕਰਕੇ ਨਾ।
ਹਾਂ ਹਾਂ, ਪੀਓਪੀ ਚ ਡਿਜ਼ਾਈਨ ਕੱਢਿਆ ਬਸ। ਹਾਂ
ਡਿਜ਼ਾਈਨ ਥੱਲੇ ਵਾਲਾ ਸੇਮ ਬਣਾ ਰੱਖਿਆ, ਜਿਵੇਂ ਨੀਚੇ ਚੀਜ਼ ਕੀਤੀ ਹੋਈ ਸੀਗੀ ਉਹ ਤੋਂ ਮਿਲਦਾ ਜੁਲਦਾ ਹੀ ਆ ਕੀਤਾ।
ਹਾਂਜੀ ਹਾਂਜੀ ਹੂੰ ਹੂੰ
ਤੇ ਮੈਨੂੰ ਮੇਨ ਚੀਜ਼ ਇੱਧਰ ਆ ਕੇ ਵਿਖਾ, ਪਿੱਛੇ ਆ ਜਿਹੜਾ ਬਾਈ ਚੈਸ ਵਾਲਾ ਡਿਜ਼ਾਈਨ ਕਹਿੰਦੇ ਸੀਗੇ, ਪਤੰਗ ਵਾਲਾ ਕੀ ਸੀਗਾ ਭਈਆ?
ਪਤੰਗ ਚਾਲ ਵੀ ਕਹਿੰਦੇ ਨੇ, ਚੈਸਟਾ ਵੀ ਕਹਿੰਦੇ ਹਾਂ।
ਪਤੰਗ ਚਾਲ ਹੋ ਗਈ। ਬਹੁਤ ਵਧੀਆ। ਤੇ ਤੁਸੀਂ ਲੁੱਕ ਵੇਖ ਹੀ ਸਕਦੇ ਹੋ ਵੀ ਜਦੋਂ ਆਪਾਂ ਇਸ ਲੁੱਕ ਦੀ ਕੰਪੇਅਰ ਕਰਦੇ ਆ, ਹੁਣ ਇਸ ਲੁੱਕ ਦੇ ਸਾਹਮਣੇ ਦੇਖੋ ਜੀ ਜਿਹੜੀ ਇੰਟਰਲੋਕ ਟਾਈਲ ਹੈ, ਮੈਨੂੰ ਨਹੀਂ ਲੱਗਦਾ ਕਿਸੇ ਪਾਸੇ ਕੋਈ ਬਾਹਲੀ ਵਧੀਆ ਲੱਗਦੀ ਹੋਊਗੀ। ਜਿੱਥੇ ਟਾਈਲਾਂ ਦੀ ਆ ਡਿਜ਼ਾਈਨ ਹੋ ਗਿਆ, ਪਹਿਲਾਂ ਚੋਇਸ ਦੀ ਹੈ ਟਾਈਲਾਂ ਦੀ, ਉਸ ਤੋਂ ਬਾਅਦ ਲਾਉਣ ਵਾਲੇ ਦੀ, ਦੋਨੇ ਚੀਜ਼ਾਂ ਹੁੰਦੀਆਂ ਨੇ।
ਹੂੰ
ਉਹ ਦੋਨੇ ਚੀਜ਼ਾਂ ਤੇ ਵਧੀਆ ਆ ਗਈਆਂ, ਉਸ ਤੋਂ ਲੱਗਦਾ ਯਾਰ ਵੀ ਵਾਕਈ ਕੰਮ ਸਿਰੇ ਦਾ ਕਰ ਰੱਖਿਆ।
ਹਾਂ ਹਾਂ ਬਈ।
ਓਵਰਆਲ ਘਰ ਵੀ ਬਹੁਤ ਵਧੀਆ ਹੈ ਨਾ, ਪੰਤਾਲੀ ਬਾਈ ਇੱਕ ਸੌ ਦਸ ਏਰੀਆ ਦੇ ਵਿੱਚ ਬਣਿਆ ਹੋਇਆ ਤੇ ਚੀਜ਼ ਮੈਨੂੰ ਬਾਹਲੀ ਵਧੀਆ ਲੱਗੀ।
ਹੂੰ ਆ ਵੀ ਇੱਕ ਆਪਾਂ ਨਵਾਂ ਕੰਸੈਪਟ ਜਿਹਾ ਤੋਰਤਾ ਸੀ। ਇਹ ਮੰਨ ਲਓ ਪਹਿਲੀ ਵਾਰੀ ਲਾਇਆ ਸੀ ਆਪਾਂ ਬਾਈ।
ਠੀਕ ਹੈ। ਠੀਕ ਆ, ਆਹ ਚੀਜ਼ ਪਹਿਲੀ ਵਾਰ ਲਈ ਸੀਗੀ।
ਹਾਂ ਹਾਂ, ਪਹਿਲਾਂ ਬਾਈ ਕਹਿੰਦਾ ਉਹ ਥੱਲੇ ਲਾਉਣਾ।
ਮੋਸਟਲੀ ਲੋਕੀ ਕੀ ਕਹਿੰਦੇ, ਛੱਤਾਂ ਤੇ ਟਾਈਲਾਂ ਲਵਾਉਂਦੇ ਨਹੀਂਗੇ।
ਹਾਂ ਹਾਂ,
ਅਗਲੇ ਕਹਿੰਦਾ ਯਾਰ ਆਪਣੇ ਇੱਟਾਂ ਵਾਲਾ ਫਰਸ਼ ਲਾ ਲਓ, ਸਸਤਾ ਪੈਂਦਾ ਹੋਊਗਾ, ਕੁਛ ਪੈਂਦਾ ਹੋਊਗਾ।
ਆਪਣੇ ਇੱਧਰ ਵੀ ਸਾਰੀ ਉੱਪਰ ਟਾਇਲ ਹੀ ਲੱਗੀ ਆ, ਟਾਇਲ ਹੀ ਆ ਵੀਰੇ।
ਅੱਛਾ, ਤੇ ਉੱਪਰ ਵੀ ਟਾਈਲ ਲਾਈ ਹੋਈ ਹੈ। ਠੀਕ ਹੈ।
ਹਾਂਜੀ,
ਵੀ ਐਂ ਤਾਂ ਨਹੀਂ ਹੁੰਦਾ ਬਈ ਯਾਰ ਵੀ ਬਾੜਾ ਆਪ ਨੂੰ ਗਰਮੀਆਂ ਵੇਲੇ ਦਿੱਕਤ ਹੋ ਗਈ, ਮੀਂਹ ਵੇਲੇ ਤਿਲਕਣ ਬਾੜੀ ਹੋ ਜਾਂਦੀ ਹੈ?
ਕੋਈ ਦਿੱਕਤ ਹੀ ਨਹੀਂ ਬਾਈ।
ਕੋਈ ਦਿੱਕਤ ਨਹੀਂ ਹੁੰਦੀ ਗੀ।
ਨਹੀਂ ਨਹੀਂ, ਇਹਨੂੰ ਪੂਰਾ ਇੱਕ ਸਾਲ ਹੋ ਗਿਆ ਬਾਈ ਲੱਗੀ ਨੂੰ, ਕਿੰਨੇ ਮੀਂਹ ਪੈ ਗਏ ਹੁਣ ਇਸ ਤੇ, ਕੋਈ ਨਹੀਂ।
ਠੀਕ ਹੈ। ਵੀ ਸ਼ੋਰੇ ਸਲਾਬ ਦੀ ਕੋਈ ਇਸ਼ੂ ਨਹੀਂ ਹੁੰਦਾ ਵੀ ਐਂ ਕਰਕੇ ਵੀ?
ਦੇਖੋ ਬਸ ਨਹੀਂ, ਤੁਸੀਂ ਐਵੇਂ ਦੇਖ ਲਓ ਨਾ, ਜੇ ਆਪਾਂ ਦੂਜੀ ਟਾਇਲ ਲਾ ਲੈਂਦੇ ਹਾਂ ਭੱਠੇ ਵਾਲੀ, ਉਸ ਤੇ ਹਰੇ ਬਾਈ ਜੀ ਜੰਮ ਜਾਂਦੀ ਆ, ਸੋਰਾ ਜਿਹਾ ਪੈ ਜਾਂਦਾ।
ਹਾਂਜੀ, ਹਾਂ, ਠੀਕ ਹੈ,
ਇਸ ਤੇ ਨੂੰ ਇੱਕ ਸਾਲ ਹੋ ਗਿਆ ਲੱਗੀ ਨੂੰ, ਤੁਸੀਂ ਆਪ ਦੇਖ ਦੇਖ ਸਕਦੇ ਹੋ, ਦਿਖਾ ਸਕਦੇ ਹੋ ਹਨਾ ਸਾਰੀ ਵੀ ਕਿਸੇ ਪਾਸੇ ਕੋਈ ਸੋਰਾ ਨਹੀਂ।
ਕੋਈ ਦਿੱਕਤ ਨਹੀਂ ਆਏਗੀ। ਠੀਕ ਹੈ। ਵੀ ਚੀਜ਼ ਹੈ ਨਾ ਵੀ ਉਹ ਤਾਂ ਵੇਖੀ ਜਾਂਦਾ ਬਈ ਯਾਰ, ਵੇਖ ਕੇ ਪਤਾ ਲੱਗੀ ਜਾਂਦਾ ਵੀ ਬਹੁਤ ਵਧੀਆ ਕੰਮ ਕੀਤਾ ਹੋਇਆ।
ਹਾਂ ਹਾਂ,
ਬਾਕੀ ਮੇਨ ਨਾ ਕੰਮ ਕਰਨ ਨਾਲ ਤੇ ਡਿਪੈਂਡ ਕਰ ਦਿੰਦਾ ਚੀਜ਼, ਆਪਾਂ ਕੰਮ ਵਧੀਆ ਕਰੀਏ ਤਾਂ ਉਸ 'ਚ ਵੀ ਹੈ ਨਾ ਵੀ ਬਹੁਤ ਫਰਕ ਪੈ ਜਾਂਦਾ।
ਹੂੰ ਹੂੰ, ਹਾਂ।
ਸੋ ਦੋਸਤੋ, ਤੁਹਾਨੂੰ ਓਵਰਆਲ ਘਰ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਘਰ ਦੇ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ, ਮਟੀਰੀਅਲ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ, ਫਲੋਰਿੰਗ ਬਾਰੇ ਕੋਈ ਜਾਣਕਾਰੀ ਚਾਹੀਦੀ ਹੈ ਜਾਂ ਇਹੋ ਜਿਹਾ ਕੋਈ ਵੀ ਕੰਮ ਕਰਵਾਉਣਾ ਹੈ, ਤੁਸੀਂ ਸੰਦੀਪ ਬਾਈ ਦਾ ਨੰਬਰ ਵੀ ਦਿੱਤਾ ਹੋਇਆ, ਉਹਨਾਂ ਨੂੰ ਫੋਨ ਕਰ ਸਕਦੇ ਹੋ। ਮੇਰਾ ਨੰਬਰ ਹੈਗਾ, ਮੈਨੂੰ ਕਾਲ ਕਰ ਸਕਦੇ ਹੋ। ਕੋਈ ਡਾਊਟ ਸਵਾਲ ਹੈਗਾ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਈ ਇੱਕ ਵਾਰ ਆਪਣਾ ਨਾਮ ਤੇ ਨੰਬਰ ਦੁਬਾਰੇ ਬੋਲ ਦਿਓ ਜੀ।
ਨਾਮ ਵੀਰੇ ਆਪਣਾ ਸੰਦੀਪ ਤੇ ਨੰਬਰ ਆਪਣਾ ਸਤਾਨਵੇਂ ਅੱਠ ਸੌ ਪੰਜ ਜ਼ੀਰੋ ਸਤਾਹਠ ਬਹੱਤਰ। ਤੇ ਜੇ ਮੰਨ ਲਓ ਆਪਣੀ ਇੰਸਟਾ ਆਈਡੀ ਹੈਗੀ ਆ ਉਸ ਤੇ, ਇੰਸਟਾ ਤੇ ਫੇਸਬੁੱਕ ਤੇ ਆਪਣੀ ਸੰਦੀਪ ਰਾਮਾ ਤੋਂ, ਤੇ ਇੰਸਟਾ ਤੇ ਹੈਗੀ ਆਪਣੀ ਪੀ ਵੀ ਜ਼ੀਰੋ ਤਿੰਨ ਟੈਲ ਵਰਕ।
ਸੋ ਤੁਹਾਨੂੰ ਕੋਈ ਵੀ ਇਹੋ ਜਿਹੇ ਕੰਮ ਬਾਰੇ ਜਾਣਕਾਰੀ ਚਾਹੀਦੀ ਹੈ, ਇਹੋ ਜਿਹਾ ਕੰਮ ਕਰਵਾਉਣਾ, ਬਾਈ ਨੂੰ ਜਦੋਂ ਮਰਜ਼ੀ ਕੰਟੈਕਟ ਕਰ ਸਕਦੇ ਹੋ।
ਧੰਨਵਾਦ।
ਇਹਦੇ ਨਾਲ ਹੀ ਵਿਦਾ ਚਾਹਾਂਗੇ, ਸਤਿ ਸ਼੍ਰੀ ਅਕਾਲ।